ਭਰਾਵੋ, ਮੀਂਹ ਪਈ ਜਾਂਦਾ, ਠੰਡੀ ਹਵਾ ਆਈ ਜਾਂਦੀ ਹੈ ਤੇ ਦਿਨੇ ਤਾਂ ਬਾਹਲੀ ਗਰਮੀ ਸੀ, ਜਮਾਂ ਵੱਟ ਹੀ ਕੱਢਤੇ ਸੀ ਯਾਰ। ਤੇ ਹੁਣ ਕੁਛ ਥੋੜ੍ਹਾ ਜਿਹਾ ਰਾਹਤ ਮਿਲੀ ਹੈ। ਜਾਨਵਰ ਵੀ, ਪਸ਼ੂ ਵੀ, ਬੰਦੇ ਵੀ, ਇਹਨਾਂ ਨੂੰ ਥੋੜ੍ਹਾ ਜਿਹਾ ਹੁਣ ਬਹੁਤ ਵਧੀਆ ਇਹਨਾਂ ਨੂੰ ਆਰਾਮ ਮਿਲ ਗਿਆ ਯਾਰ। ਪਹਿਲੀ ਗੱਲ ਤਾਂ ਬਿਜਲੀ ਵਾਲੇ ਤੰਗ ਬਹੁਤ ਸੀ। ਉਹ ਖੰਭੇ 'ਤੇ ਚੜ੍ਹ ਕੇ ਕਿਤੇ ਉਹ ਖੰਭੇ 'ਤੇ ਚੜ੍ਹ ਕੇ ਕੋਈ ਆਹ ਤਾਰ ਗਰਮ ਹੋ ਗਈ, ਉਹ ਹੋ ਗਈ। ਹਰੇਕ ਘਰੇ ਏਸੀ ਚੱਲਦਾ ਬਈ, ਅੱਗ ਮਾਰਦੇ ਸੀਗੇ ਯਾਰ। ਅਤੇ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਵਧੀਆ ਹੋਇਆ। ਅਤੇ ਹੁਣ ਆਨੰਦ ਮਾਣੀ ਜਾਂਦੇ, ਲਹਿਰਾਂ ਬਹਿਰਾਂ ਹੋਈ ਜਾਂਦੀਆਂ, ਆਨੰਦ ਲੈਣ ਆਏ ਹਾਂ ਆਪਾਂ ਤਾਂ ਇੱਥੇ। ਹੈਂ, ਆਹ ਬੈਠੇ ਹੈਗੇ, ਆਹ ਵਿਚਾਰਾ ਲੇਬਰ ਵਾਲਾ ਬੈਠਾ ਹੈਗਾ, ਇਹਨੇ ਘਰ ਨੂੰ ਜਾਣਾ, ਮੀਂਹ ਪਈ ਜਾਂਦਾ। ਮੈਂ ਕਿਹਾ ਮੁੜਕਾ ਹੈ, ਉੱਤੇ ਨਾ ਕਿਤੇ ਕਣੀਆਂ ਪੈ ਜਾਣ, ਖੜ੍ਹ ਜਾ। ਇਹ ਹੁਣ ਖੜ੍ਹ ਗਿਆ ਵਿਚਾਰਾ, ਹੁਣ ਦੇਖਦੇ ਹਾਂ ਕੀ ਬਣਦਾ। ਚੱਲ ਕੋਈ ਨਹੀਂ, 10 ਮਿੰਟ ਅੱਗਾ ਪਿੱਛਾ ਹੋ ਜਾਊਗਾ, ਲੇਟ ਹੋ ਜਾਂਗੇ ਤਾਂ ਕੋਈ ਨਹੀਂ, ਪਰ ਠੰਡ ਤਾਂ ਹੋ ਗਈ ਨਾ, ਗੱਲ ਤਾਂ ਐਂ ਹੈ। ਅਤੇ ਵਿੱਚ ਸਾਡੇ ਬੰਦੇ ਇਹੋ ਜਿਹੇ ਹੈ, ਕਹਿੰਦੇ ਅੱਜ ਤਾਂ ਮਿੱਤਰਾ ਖੀਰ ਖਾਵਾਂਗੇ, ਖੀਰ। ਵਿੱਚ ਕਹਿੰਦੇ ਅਸੀਂ ਅੱਜ ਪੈਗ ਸ਼ੈਗ ਲਾਵਾਂਗੇ। ਉਹ ਖੀਰ ਵਾਲੀ ਗੱਲ ਤੋਂ ਯਾਦ ਆ ਗਈ। ਉਹ ਕੋਈ ਅੰਨ੍ਹਾ ਸੀਗਾ ਅਤੇ ਉਹ ਕਹਿੰਦੇ ਕਿ ਖੀਰ ਕਿਹੋ ਜਿਹੀ ਹੁੰਦੀ ਹੈ ਓਏ? ਉਹ ਕਹਿੰਦਾ ਖੀਰ ਖਾਵਾਂਗੇ। ਕਹਿੰਦਾ ਖੀਰ ਕਿਹੋ ਜਿਹੀ ਹੁੰਦੀ ਹੈ? ਕਹਿੰਦਾ ਖੀਰ ਹੁੰਦੀ ਹੈ ਦੁੱਧ ਵਰਗੀ। ਕਹਿੰਦਾ ਦੁੱਧ ਕਿਹੋ ਜਿਹਾ ਹੁੰਦਾ? ਕਹਿੰਦਾ ਚਿੱਟਾ ਹੁੰਦਾ। ਕਹਿੰਦਾ ਚਿੱਟਾ ਕਿਹੋ ਜਿਹਾ? ਕਹਿੰਦਾ ਬਗਲੇ ਵਰਗਾ। ਬਗਲੇ ਵਰਗਾ? ਕਹਿੰਦਾ ਬਗਲਾ ਕਿਹੋ ਜਿਹਾ ਹੁੰਦਾ? ਉਹਨੇ ਵਿੰਗੀ ਜਿਹੀ ਬਾਂਹ ਕਰਕੇ ਅਤੇ ਅੰਨ੍ਹੇ ਦੇ ਮੂਹਰੇ ਐਂ ਕਰਤੀ ਵੀ ਬਗਲਾ ਐਂ ਐਂ ਹੁੰਦਾ ਹੈਗਾ। ਜਦੋਂ ਅੰਨ੍ਹੇ ਨੇ ਬਾਂਹ ਨੂੰ ਹੱਥ ਲਾ ਕੇ ਦੇਖਿਆ ਨਾ, ਕਹਿੰਦਾ ਭਰਾ ਉਹ ਵਿੰਗ ਤੜਿੰਗੀ ਆ ਖੀਰ, ਮੈਂ ਤਾਂ ਨਹੀਂ ਖਾਂਦਾ। ਜੇ ਖੀਰ ਇਸ ਤਰ੍ਹਾਂ ਦੀ ਵਿੰਗ ਤੜਿੰਗੀ ਆ, ਕਹਿੰਦਾ ਮੈਂ ਤਾਂ ਨਹੀਂ ਖਾਂਦਾ। ਉਹ ਗੱਲ ਹੈ, ਅੱਜ ਕੋਈ ਖੀਰ ਖਾਊਗਾ ਅਤੇ ਵੈਸੇ ਗੁਰੂ ਦੇ ਪਿਆਰੇ ਹੈ ਤਾਂ ਉਹ ਸ਼ੁਕਰ ਹੀ ਮਨਾਉਣਗੇ, ਰੱਬ ਰੱਬ ਕਰ ਲੈਣਗੇ 10 ਮਿੰਟ, ਅਤੇ ਨਹੀਂ ਫਿਰ ਅੰਨ੍ਹੇ ਵਾਲੀ ਗੱਲ ਤਾਂ ਹੋਊਗੀ। ਵਿੰਗ ਤੜਿੰਗੀ ਖੀਰ ਕਹਿੰਦਾ ਮੈਂ ਤਾਂ ਖਾਂਦਾ ਨਹੀਂ। ਹੈਂ, ਨਜ਼ਾਰੇ ਆਈ ਜਾਂਦੇ ਹੈ, ਨਜ਼ਾਰੇ ਜਾਈ ਜਾਂਦੇ ਹੈ। ਅਤੇ ਮੀਂਹ ਜ਼ੋਰੋ ਜ਼ੋਰ ਹੁਣ ਫੁੱਲੋ ਫੁੱਲ ਹੋ ਗਿਆ ਬਾਈ ਜੀ। ਦੇਖੋ, ਇਹ ਦਮਦਮਾ ਸਾਹਿਬ ਦੀ ਧਰਤੀ 'ਤੇ ਗੁਰੂ ਕਾਂਸ਼ੀ ਤਲਵੰਡੀ ਸਾਬੋ ਬਠਿੰਡਾ ਰੋਡ 'ਤੇ ਅਸੀਂ ਬੈਠੇ ਹਾਂ। ਭਰਾਵਾ ਜਾਣਾ ਤਾਂ ਅਸੀਂ ਵੀ ਘਰ ਨੂੰ ਸੀਗਾ, ਅਸੀਂ ਚੱਲ ਟਿਕੀ ਜਾਂਦੇ, ਕੋਈ ਗੱਲ ਨਹੀਂ, ਠੰਡੀ ਹਵਾ ਲਈ ਜਾਂਦੇ।
ਕੋਈ ਗੱਡੀ ਇੱਧਰੋਂ ਆ ਜਾਂਦੀ ਹੈ, ਐਂ ਗੱਡੀਆਂ ਦੇਖੀ ਜਾਂਦੇ ਆਹ ਮੀਂਹ ਪਈ ਜਾਂਦਾ। ਪਰ ਇੰਨੀ ਕੁ ਬੇਨਤੀ ਹੈ ਵੀ ਇਹ ਮੋਟਰਸਾਈਕਲ ਵਾਲਿਆਂ ਨੂੰ ਜਾਂ ਗੱਡੀਆਂ ਵਾਲਿਆਂ ਨੂੰ ਵੀ ਮੀਂਹ ਦੇ ਵਿੱਚ ਥੋੜ੍ਹਾ ਜਿਹਾ ਬਈ ਬਚਤ ਰੱਖੋ। ਵੀ ਹੁਣ ਆਹ ਕਾਰ ਭਜਾਈ ਤੁਰਿਆ ਜਾਂਦਾ ਹੈਗਾ, ਮੀਂਹ ਇੰਨਾ ਜ਼ੋਰ ਦਾ ਪਈ ਜਾਂਦਾ।
ਕੀ ਤੁਰਿਆ ਜਾਂਦਾ।
ਆਹ ਸਾਈਕਲ ਵਾਲਾ ਵੈਸੇ ਵਿਚਾਰਾ ਕੋਈ ਨਾ ਕੋਈ।
ਕੀ ਤੁਰਿਆ ਉਹਨਾਂ ਹਰ।
ਹਾਂ।
ਐ ਕੋਈ ਨਹੀਂ, ਹਲਕੀ ਚਲਾ ਲਈਏ।
ਵੀ ਹੌਲੀ ਚਲਾ ਲਈਏ, ਚਲੋ।
ਹੌਲੀ।
ਗੱਲ ਤਾਂ ਐਂ ਵੀ ਮੁੜ ਕੇ ਜੀਵਨ ਇਹ ਕਿਹੜਾ ਚੁਰਲੀ ਦੀ ਪੂਛ ਹੈ, ਮੁੜ ਕੇ ਆ ਜੂ।
ਹੂੰ।
ਅਤੇ ਵੀ ਖੜ੍ਹ ਜਾਓ 10 ਮਿੰਟ, ਕੋਈ ਗੱਲ ਨਹੀਂ, 20 ਮਿੰਟ ਖੜ੍ਹ ਜਾਓ। ਅਤੇ ਕਈ ਵਾਰੀ ਕੋਈ ਟੋਆ ਹੁੰਦਾ ਪਾਣੀ ਦੇ ਵਿੱਚ, ਨਹੀਂ ਪਤਾ ਲੱਗਦਾ, ਕੋਈ ਉਖੜੀ ਹੁੰਦੀ ਆ, ਖੱਡਾ ਹੁੰਦਾ ਸੜਕ 'ਤੇ, ਹੈ ਨਾ। ਇਸ ਕਰਕੇ ਰੁਕ ਜਾਣਾ ਚਾਹੀਦਾ ਯਾਰ। ਆਹ ਦੇਖੋ, ਆਹ ਗੱਡੀਆਂ ਜਾਂਦੀਆਂ, ਮੋਟਰਸਾਈਕਲ ਵਾਲਾ ਜਮਾਂ ਹੁਣ ਭਿੱਜਿਆ ਜਾਂਦਾ, ਕੋਈ ਉਹਨੂੰ ਪਤਾ ਨਹੀਂ ਵੀ ਕਿਵੇਂ। ਆਪਾਂ ਤਾਂ ਦਸਾਉਂਦਾ ਸੀ ਖੜ੍ਹ ਜਾ, ਹੁਣ ਕੁਛ ਨਹੀਂ ਹੁੰਦਾ।
ਅਰੇ
ਹਾਂ, 20 ਮਿੰਟ ਲੱਗਣ ਚਾਹੇ ਅੱਧਾ ਘੰਟਾ ਲੱਗੇ, ਆਪਾਂ ਖੜ੍ਹ ਜਾ।
ਅਰੇ ਯਾਰ।
ਮੀਂਹ ਪੂਰੇ ਜ਼ੋਰ ਦਾ ਪੈਣ ਲੱਗ ਗਿਆ, ਹਵਾ ਵੀ ਚੱਲ ਪਈ ਨਾਲ।